ਮੁੱਖ ਮੰਤਰੀ ਸਾਹਿਬ ਜੋ ਵੀ ਕਦਮ ਚੱਕਦੇ ਨੇ ਪੰਜਾਬ ਦੇ ਹਿੱਤ ਲਈ ਚੱਕਦੇ ਨੇ ਔਰ ਜਿਹੜਾ ਇਹ ਸੈਸ਼ਨ ਸ਼ੁਰੂ ਹੋਇਆ ਇਹ ਚ ਬਸਟ ਸੈਸ਼ਨ ਹੈ ਔਰ ਇਹਦੇ ਵਿੱਚ ਪੰਜਾਬ ਦੇ ਹਿੱਤ ਲਈ ਪੰਜਾਬ ਦੇ ਭਲੇ ਲਈ ਜਿਹੜੇ ਵੀ ਸਕੀਮਾਂ ਉਹ ਲੈ ਕੇ ਆਈਆਂ ਜਾਣਗੀਆਂ ਔਰ ਪੰਜਾਬ ਦੀ ਚੜ੍ਹਾਈ ਵਾਸਤੇ ਜਿਹੜਾ ਕੰਮ ਹੈ ਸਰਕਾਰ ਲਗਾਤਾਰ ਲੱਗੀ ਹੋਈ ਹੈ ਜਦ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਵਿਰੋਧੀ ਧਿਰ ਤੋਂ ਸਵਾਲ ਚੁੱਪ ਰਹੇ 108 ਕਰੋੜ ਦੀ ਗੱਲ ਕਰੋ 108 ਕਰੋੜ ਖਾ ਗਏ ਜਿਹੜੇ ਮਾਈਨਿੰਗ ਕੋਈ ਅਸੀਂ ਨਹੀਂ ਕਰ ਛੱਡੀ ਮਾਈਨਿੰਗ ਜਿਨ੍ਹਾਂ ਨੇ 100-100 ਫੁੱਟ ਖੱਡਾਂ ਡੁੰਗੀਆਂ ਪੱਟੀਆਂ ਨੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 70 ਸਾਲ ਰਾਜ ਕੀਤਾ 70 ਸਾਲ ਰੇਤਾ ਪੱਟਦੇ ਰਹੇ ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਬ ਬੰਦ ਕਰ ਲੱਗੇ ਹੋਏ ਆ ਸੋ ਆ ਸਾਡਾ ਤਾਂ ਕੋਈ ਰੋਲ ਹੈ ਨਹੀਂ ਉਹੀ ਪੱਟਦੇ ਰਹੇ ਨੇ ਜਿਨ੍ਹਾਂ ਨੇ 100-100 ਫੁੱਟ ਡੁੰਗੀਆਂ ਖੱਡਾਂ ਪੱਟੀਆਂ ਨੇ ਅਸੀਂ ਵਿਰੋਧੀ ਧਿਰ ਤਰ੍ਹਾਂ ਚੀਕਾਂ ਮਾਰ ਰਿਹਾ ਵਿਰੋਧੀ ਧਿਰ ਨੇ ਸਿੰ ਮਾਈਨਿੰਗ ਤੋਂ ਦੇਖੋ ਵੀਡੀਓ ਆ ਜਾ ਰਿਹਾ ਸਰ ਅਸੀਂ ਇਮਾਨਦਾਰੀ ਨਾਲ ਲੱਗੇ ਹਾਂ ਜਿੰਨਾ ਵੱਧ ਤੋਂ ਵੱਧ ਰੈਵਨਿਊ ਉਹ ਪੰਜਾਬ ਵਾਸਤੇ ਹੋਊਗਾ ਮੁੱਖ ਮੰਤਰੀ ਸਾਹਿਬ ਜੋ ਵੀ ਕਦਮ ਚੱਕਦੇ ਨੇ ਪੰਜਾਬ ਦੇ ਹਿੱਤ ਲਈ ਚੱਕਦੇ ਨੇ ਔਰ ਜਿਹੜਾ ਇਹ ਸੈਸ਼ਨ ਸ਼ੁਰੂ ਹੋਇਆ ਇਹ ਚ ਬਸਟ ਸੈਸ਼ਨ ਹੈ ਔਰ ਇਹਦੇ ਵਿੱਚ ਪੰਜਾਬ ਦੇ ਹਿੱਤ ਲਈ ਪੰਜਾਬ ਦੇ ਭਲੇ ਲਈ ਜਿਹੜੇ ਵੀ ਸਕੀਮਾਂ ਉਹ ਲੈ ਕੇ ਆਈਆਂ ਜਾਣਗੀਆਂ ਔਰ ਪੰਜਾਬ ਦੀ ਚੜ੍ਹਾਈ ਵਾਸਤੇ ਜਿਹੜਾ ਕੰਮ ਹੈ ਸਰਕਾਰ ਲਗਾਤਾਰ ਲੱਗੀ ਹੋਈ ਹੈ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਤੇ ਨੇ ਵਿਰੋਧੀ ਧਿਰ ਸਵਾਲ ਉੱਤੇ 108 ਕਰੋੜ ਦੀ ਗੱਲ ਕਰੋ 108 ਕਰੋੜ ਖਾ ਕੇ ਜਿਹੜੇ ਮਾਈਨਿੰਗ ਕੋਈ ਅਸੀਂ ਨਹੀਂ ਕਰ ਛੱਡੀ ਮਾਈਨਿੰਗ ਜਿਨ੍ਹਾਂ ਨੇ 100-100 ਫੁੱਟ ਖੱਡਾਂ ਡੁੰਗੀਆਂ ਪੱਟੀਆਂ ਨੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 70 ਸਾਲ ਰਾਜ ਕੀਤਾ 70 ਸਾਲ ਰੇਤਾ ਪੱਟਦੇ ਰਹੇ ਅਜਿਹਾ ਉਹਨਾਂ ਦੇ ਪੱਟੇ ਹੋਏ ਖੂਬ ਬੰਦ ਕਰ ਲੱਗੇ ਹੋਏ ਆ ਸੋ ਆ ਸਾਡਾ ਤਾਂ ਕੋਈ ਰੋਲ ਹੈ ਨਹੀਂ ਉਹੀ ਪੱਟਦੇ ਰਹੇ ਨੇ ਜਿਨ੍ਹਾਂ 100-100 ਫੁੱਟ ਡੁੰਗੀਆਂ ਖੱਡਾਂ ਪੱਟੀਆਂ ਨੇ ਅਸੀਂ ਵਿਰੋਧੀ ਧਿਰ ਤੇ ਤਾਂ ਚੀਕਾਂ ਮਾਰੀਆ ਵਿਰੋਧੀ ਧਿਰ ਨੇ ਮਾਈਨਿੰਗ ਤੋਂ ਤਾਂ ਦੇਖੋ ਵੀਡੀਓ ਆਇਆ 1000 ਰੁਪਏ ਆਇਆ ਸਰ ਅਸੀਂ ਇਮਾਨਦਾਰੀ ਨਾਲ ਲੱਗੇ ਹਾਂ ਜਿੰਨਾ ਵੱਧ ਤੋਂ ਵੱਧ ਰੈਵਨਿਊ ਉਹ ਪੰਜਾਬ ਵਾਸਤੇ ਹੋਊਗਾ ਮੁੱਖ ਮੰਤਰੀ ਸਾਹਿਬ ਜੋ ਵੀ ਕਦਮ ਚੱਕਦੇ ਨੇ ਪੰਜਾਬ ਦੇ ਹਿੱਤ ਲਈ ਚੱਕਦੇ ਨੇ ਔਰ ਜਿਹੜਾ ਇਹ ਸੈਸ਼ਨ ਸ਼ੁਰੂ ਹੋਇਆ ਇਹ ਚ ਬਸਟ ਸੈਸ਼ਨ ਹੈ ਔਰ ਇਹਦੇ ਵਿੱਚ ਪੰਜਾਬ ਦੇ ਹਿੱਤ ਲਈ ਪੰਜਾਬ ਦੇ ਭਲੇ ਲਈ ਜਿਹੜੇ ਵੀ ਸਕੀਮਾਂ ਉਹ ਲੈ ਕੇ ਆਈਆਂ ਜਾਣਗੀਆਂ ਔਰ ਪੰਜਾਬ ਦੀ ਚੜ੍ਹਾਈ ਵਾਸਤੇ ਜਿਹੜਾ ਕੰਮ ਹੈ ਸਰਕਾਰ ਲਗਾਤਾਰ ਲੱਗੀ ਹੋਈ ਹੈ ਨਜਾਇਜ਼ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ 108 ਕਰੋੜ ਦੀ ਗੱਲ ਕਰੋ 108 ਕਰੋੜ ਖਾ ਕੇ ਜਿਹੜੇ ਮਾਈਨਿੰਗ ਕੋਈ ਅਸੀਂ ਨਹੀਂ ਕਰ ਛੱਡੀ ਮਾਈਨਿੰਗ ਜਿਨ੍ਹਾਂ ਨੇ 100-100 ਫੁੱਟ ਖੱਡਾਂ ਡੂੰਘੀਆਂ ਪੱਟੀਆਂ ਨੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 70 ਸਾਲ ਰਾਜ ਕੀਤਾ 70 ਸਾਲ ਰੇਤਾ ਪੱਟਦੇ ਰਹੇ ਅਜੇ ਤਾਂ ਉਹਨਾਂ ਦੇ ਪੱਟੇ ਹੋਏ ਖੂਬ ਬੰਦ ਕਰ ਲੱਗੇ ਹੋਏ ਆ ਸੋ ਆ ਸਾਡਾ ਤਾਂ ਕੋਈ ਰੋਲ ਹੈ ਨਹੀਂ ਉਹੀ ਪੱਟਦੇ ਰਹਿੰਦੇ ਜਿਨ੍ਹਾਂ 100-100 ਫੁੱਟ ਡੂੰਘੀਆਂ ਖੱਡਾਂ ਪੱਟੀਆਂ ਨੇ ਅਸੀਂ ਵਿਰੋਧੀ ਧਿਰ ਤੇ ਤਾਂ ਚੀਕਾਂ ਮਾਰੀਆ ਵਿਰੋਧੀ ਧਿਰ ਨੇ ਸਰ ਅਸੀਂ ਇਮਾਨਦਾਰੀ ਨਾਲ ਲੱਗੇ ਹਾਂ ਜਿੰਨਾ ਵੱਧ ਤੋਂ ਵੱਧ ਰੈਵਨਿਊ ਉਹ ਪੰਜਾਬ ਵਾਸਤੇ ਹੋਊਗਾ ਕਮੰਡਰੀ ਸਾਹਿਬ ਜੋ ਵੀ ਕਦਮ ਚੱਕਦੇ ਨੇ ਪੰਜਾਬ ਦੇ ਹਿੱਤ ਲਈ ਚੱਕਦੇ ਨੇ ਔਰ ਜਿਹੜਾ ਇਹ ਸੈਸ਼ਨ ਸ਼ੁਰੂ ਹੋਇਆ ਇਹ ਚ ਬਸਟ ਸੈਸ਼ਨ ਹੈ ਔਰ ਇਹਦੇ ਵਿੱਚ ਪੰਜਾਬ ਦੇ ਹਿੱਤ ਲਈ ਪੰਜਾਬ ਦੇ ਭਲੇ ਲਈ ਜਿਹੜੇ ਵੀ ਸਕੀਮਾਂ ਉਹ ਲੈ ਕੇ ਆਈਆਂ ਜਾਣਗੀਆਂ ਔਰ ਪੰਜਾਬ ਦੀ ਚੜ੍ਹਾਈ ਵਾਸਤੇ ਜਿਹੜਾ ਕੰਮ ਹੈ ਸਰਕਾਰ ਲਗਾਤਾਰ ਲੱਗੀ ਹੋਈ ਹੈ ਨਜਾਇਜ਼ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ 108 ਕਰੋੜ ਦੀ ਗੱਲ ਕਰੋ 108 ਕਰੋੜ ਖਾ ਕੇ ਜਿਹੜੇ ਮਾਈਨਿੰਗ ਕੋਈ ਅਸੀਂ ਨਹੀਂ ਕਰ ਛੱਡੀ ਮਾਈਨਿੰਗ ਜਿਨ੍ਹਾਂ ਨੇ 100-100 ਫੁੱਟ ਖੱਡਾਂ ਡੂੰਘੀਆਂ ਪੱਟੀਆਂ ਨੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 70 ਸਾਲ ਰਾਜ ਕੀਤਾ 70 ਸਾਲ ਰੇਤਾ ਪੱਟਦੇ ਰਹੇ ਅਜਿਹਾ ਉਹਨਾਂ ਦੇ ਪੱਟੇ ਹੋਏ ਖੂਬ ਬੰਦ ਕਰ ਲੱਗੇ ਹੋਏ ਆ ਸੋ ਆ ਸਾਡਾ ਤਾਂ ਕੋਈ ਰੋਲ ਹੈ ਨਹੀਂ ਉਹੀ ਪੱਟਦੇ ਰਹੇ ਨੇ ਜਿਨ੍ਹਾਂ 100-100 ਫੁੱਟ ਡੂੰਘੀਆਂ ਖੱਡਾਂ ਪੱਟੀਆਂ ਨੇ ਅਸੀਂ ਵਿਰੋਧੀ ਧਿਰ ਤੇ ਤਾਂ ਚੀਕਾਂ ਮਾਰੀਆ ਵਿਰੋਧੀ ਧਿਰ ਨੇ ਸਰ ਅਸੀਂ ਇਮਾਨਦਾਰੀ ਨਾਲ ਲੱਗੇ ਹਾਂ ਜਿੰਨਾ ਵੱਧ ਤੋਂ ਵੱਧ ਰੈਵਨਿਊ ਉਹ ਪੰਜਾਬ ਵਾਸਤੇ ਹੋ